ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਗਨਾ ਰਣੌਤ ਜਿਹੜੀ ਕਿ ਅਕਸਰ ਵਿਵਾਦਾਂ ਵਿੱਚ ਰਹਿੰਦੀ ਆ ਤੇ ਇਹਨਾਂ ਵਿਵਾਦਾਂ ਕਰਕੇ ਉਹ ਸੱਤਾ ਦੀਆਂ ਪੌੜੀਆਂ ਚੜ੍ਹ ਕੇ ਉਹ ਦਿੱਲੀ ਅੰਦਰ ਲੋਕ ਸਭਾ ਵਿੱਚ ਪਹੁੰਚੀ ਆ ਤੇ ਹਾਲੇ ਵੀ ਇਹ ਵਿਵਾਦ ਪੈਦਾ ਕਰਨ ਤੋਂ ਉਹ ਆਪਣੇ ਆਪ ਨੂੰ ਸੁਰਖਰੂ ਨਹੀਂ ਕਰ ਗਈ ਕਦੇ ਉਹ ਕਿਸਾਨਾਂ ਵਾਲੀ ਵਿਵਾਦ ਪੈਦਾ ਕਰਦੀ ਆ ਕਦੇ ਸਿੱਖੀ ਭਾਵਨਾ ਵਾਲੀ ਕਰਦੀ ਆ ਕਦੇ ਉਹ ਪੰਜਾਬ ਲਈ ਕਰਦੀ ਆ ਹੁਣ ਜਿਹੜੀ ਗੱਲ ਇੱਕ ਫਿਲਮ ਬਣਾਈ ਜਾ ਰਹੀ ਆ ਜਿਹਦਾ ਨਾਂ ਜਿਹੜੀ ਆ ਐਮਰਜੈਂਸੀ ਆ ਤੇ ਭਾਵੇਂ ਕੀ ਐਮਰਜੈਂਸੀ ਦਾ ਅਸਲ ਇਤਿਹਾਸ ਤਾਂ ਜਿਹੜਾ 90% ਸਿੱਖਾਂ ਨਾਲ ਹੀ ਜੁੜਿਆ ਤੇ ਖਾਸ ਤੌਰ ਤੇ ਪੰਜਾਬ ਤੇ ਕਾਲੀਦਾਰਾਂ ਨਾਲ ਜੁੜਿਆ ਉਹਦੇ ਬਾਰੇ ਤਾਂ ਕੋਈ ਗੱਲ ਦਿਖਾਈ ਨਹੀਂ ਦਿੱਤੀ ਉਸ ਦੀ ਫਿਲਮ ਦਾ ਇੱਕ ਟ੍ਰੇਲਰ ਜਾਰੀ ਹੋਇਆ ਜਿਸ ਟ੍ਰੇਲਰ ਦੇ ਵਿੱਚ ਕੁਝ ਸਕਿੰਟਾਂ ਦਾ ਜਿਹੜਾ ਰੋਲ ਆ ਸਿੱਖੀ ਦਾ ਦਿਖਾਇਆ ਗਿਆ ਤੇ ਉਹਦੇ ਵਿੱਚ ਸਿੱਖਾਂ ਦੇ ਨਾਲ ਸੰਬੰਧਿਤ ਧਾਰਮਿਕ ਸ਼ਖਸੀਅਤਾਂ ਸਭ ਜਨਾਰ ਸਿੰਘ ਖਾਲਸਾ ਭੰਡਰਾ ਵਾਲੇ ਵਰਗੇ ਇਹ ਲੋਕਾਂ ਤੋਂ ਉਹਨਾਂ ਵੱਲੋਂ ਗਲਤ ਐਲਾਨ ਕਰਵਾਏ ਜਾ ਰਹੇ ਨੇ ਤੇ ਲੋਕਾਂ ਨੂੰ ਮਾਰਨ ਦੇ ਦ੍ਰਿਸ਼ ਦਿਖਾਏ ਜਾ ਰਹੇ ਨੇ ਜਿਹੜਾ ਕਿ ਸਿੱਖ ਕਦੇ ਵੀ ਕਿਸੇ ਤੇ ਜਿੰਨਾ ਜ਼ਬਰ ਤੇ ਜ਼ੁਲਮ ਕਰਦਾ ਉਹ ਸਗੋਂ ਤੇ ਜ਼ਬਰ ਤੇ ਜ਼ਾਲਮ ਦਾ ਨਾਸ ਕਰਦਾ ਤੋਂ ਇਹ ਜਿਹੜੀ ਫਿਲਮ ਹੈ ਇਸ ਫਿਲਮ ਦੇ ਬਾਰੇ ਸਿੱਖ ਭਾਵਨਾਵਾਂ ਨੇ ਵਿਰੋਧ ਕੀਤਾ ਜਲੰਧਰ ਵਰਗੇ ਸ਼ਹਿਰ ਦੇ ਅੰਦਰ ਭਾਵੇਂ ਕੀ ਇਹ 6 ਸਤੰਬਰ ਨੂੰ ਰਿਲੀਜ਼ ਹੋਣੀ ਆ ਸਿਰਮਿਆਂ ਦੇ ਵਿੱਚ ਤੇ ਅੱਜ ਹੀ ਸਿਰਮਿਆਂ ਦੇ ਵਿੱਚ ਜਾ ਕੇ ਸੰਗਤਾਂ ਨੇ ਜਥੇਬੰਦੀਆਂ ਨੇ ਆਪਣਾ ਰੂਸ ਦਰਸ ਕਰਵਾ ਦਿੱਤਾ ਇਸੇ ਸਬੰਧ ਚ ਗੰਭੀਰਤਾ ਨੂੰ ਲੈਂਦੇ ਆ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਜਿਹੜੇ ਇੱਕ ਪੱਤਰ ਜਿਹੜਾ ਆ ਦੇਸ਼ ਦਾ ਜਿਹੜਾ ਸਾਡਾ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮੰਤਰੀ ਨੇ ਅਸ਼ਵਨੀ ਵੈਸ਼ਨਵ ਜੀ ਇੱਕ ਪੱਤਰ ਜਿਹੜਾ ਉਹਨਾਂ ਨੂੰ ਜਿਹੜਾ ਲਿਖਤੀ ਤੌਰ ਤੇ ਦਿੱਤਾ ਗਿਆ ਤੇ ਦੂਸਰਾ ਪੱਤਰ ਜਿਹੜਾ ਵਾ ਉਹ ਪਰਸੁਨ ਜੋਸ਼ੀ ਜਿਹੜੇ ਕਿ ਚੇਅਰ ਪਰਸਨ ਨੇ ਜਿਹਨੂੰ ਸੈਂਸਰ ਬੋਰਡ ਕਿਹਾ ਜਾਂਦਾ ਉਸ ਨੂੰ ਇਹ ਪੱਤਰ ਦੋ ਜਿਹੜੀਆਂ ਸੰਸਥਾਵਾਂ ਨੂੰ ਭੇਜੇ ਗਏ ਆ ਤਾਂ ਕਿ ਇਸ ਦੇ ਫਿਲਮ ਦੇ ਬਾਰੇ ਵਿੱਚ ਅਸੀਂ ਆਪਣੀ ਭਾਵਨਾਵਾਂ ਜਿਹੜੀ ਦੱਸ ਸਕੀਏ ਸਿੱਖਾਂ ਦੀ ਜਿਹੜੀ ਭਾਵਨਾ ਦੀ ਤਰਜਮਾਨੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਇਹਨਾਂ ਪੱਤਰਾਂ ਰਾਹੀਂ ਦੱਸਿਆ ਉਹਦੇ ਵਿੱਚ ਦੱਸਿਆ ਗਿਆ ਕਿ ਇਸ ਇੱਕ ਸਾਜ਼ਿਸ਼ ਦੀ ਚੱਲ ਰਹੀ ਆ ਤੇ ਇਸ ਦੇ ਵਿੱਚ ਇਤਿਹਾਸ ਨੂੰ ਤਰੋੜ-ਮੋੜ ਕੇ ਪੇਸ਼ ਕੀਤਾ ਜਾ ਰਿਹਾ ਸਿੱਖਾਂ ਦੀਆਂ ਧਾਰਮਿਕ ਸ਼ਖਸੀਅਤਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ ਸਿੱਖ ਕ੍ਰੈਟਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ ਸੋ ਇਹ ਗੱਲ ਕਹੀ ਗਈ ਆ ਕਿ ਇਹ ਫਿਲਮ ਨੂੰ ਜਾਰੀ ਕਰਨ ਤੋਂ ਪਹਿਲਾਂ ਇਸ ਫਿਲਮ ਦਾ ਪੂਰਾ ਜਿਹੜਾ ਸਕ੍ਰਿਪਟ ਆ ਉਹ ਜਿਹੜੀ ਆ ਧਿਆਨ ਨਾਲ ਦੇਖੀ ਜਾਵੇ ਤਾਂ ਕਿ ਇਹ ਦੇਸ਼ ਦੇ ਅੰਦਰ ਕਿਸੇ ਤਰ੍ਹਾਂ ਦੀ ਨਫ਼ਰਤ ਨਾ ਪੈਦਾ ਕਰੇ। ਤੋਂ ਇਸ ਗੱਲ ਲਈ ਅਸੀਂ ਪਹਿਲਾਂ ਵੀ ਜਿਹੜਾ ਸਰਕਾਰਾਂ ਤੱਕ ਇਨਫੋਰਮੇਸ਼ਨ ਟੈਕਨੋਲੋਜੀ ਜਿਹੜਾ ਮੰਤਰਾਲਾ ਉਹਨੂੰ ਮਿਲ ਕੇ ਕੀ ਜਿਹੜਾ ਜਿਹੜਾ ਬੋਰਡ ਆ ਇਹ ਸੈਂਸਰ ਬੋਰਡ ਆ ਉਹਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਲਿਆਦੇ ਜਾਂ ਤਾਂ ਕਿ ਕਿਸੇ ਵੀ ਧਰਮ ਦਾ ਜਿਹੜਾ ਇਸ ਦੇ ਵਿੱਚ ਕੋਈ ਖਲਵਾੜ ਉਹਨਾਂ ਦੀ ਭਾਵਨਾ ਦਾ ਖਲਵਾੜ ਨਾ ਹੋਵੇ। ਅਖੀਰ ਦੇ ਵਿੱਚ ਜਿਹੜਾ ਸਾਡਾ ਜੀ ਜੀ ਸਟੂਡੀਓ ਜਿਹੜੀ ਹੈਗੀ ਆ ਜਿਨ੍ਹਾਂ ਨੇ ਇਹ ਜਾਰੀ ਕੀਤਾ ਟ੍ਰੇਲਰ ਉਹਨੂੰ ਵੀ ਜਿਹੜਾ ਕਾਨੂੰਨੀ ਨੋਟਿਸ ਜਿਹੜਾ ਭੇਜਿਆ ਗਿਆ ਸੋ ਸ਼ਰੌਨੀ ਗੁਰਦਾਰਾਪੁਰੋਂ ਦਾ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਵੱਡਾ ਨੋਟਿਸ ਲਿਆ ਤੇ ਸ਼ਰੌਨੀ ਕਮੇਟੀ ਦੇ ਸਖਤਰ ਉਹਨਾਂ ਵੱਲੋਂ ਇਹ ਜਿਹੜੇ ਪੱਤਰ ਆ ਉਹਨਾਂ ਸਰਕਾਰ ਨੂੰ ਜਿਹੜੇ ਅੱਜ ਭੇਜੇ ਗਏ ਆ ਸਾਨੂੰ ਆਸ ਆ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਸਰਕਾਰ ਇਸ ਗੱਲ ਨੂੰ ਕੁਵਿਤਰਾਂ ਲਏਗੀ ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਜਸ਼ਾਂ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਸਿੱਖਾਂ ਨੂੰ ਬਰਾਮ ਕਰਨੀਆਂ ਹੋ ਰਹੀਆਂ ਨੇ ਉਹਨਾਂ ਦੇ ਜਿਹੜਾ ਕੀ ਭਰਾਮ ਲੱਗੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ